ਮੌਸਮ ਅਤੇ ਆਬੋ ਹਵਾ ਪੱਖੋਂ ਹਰ ਵਰ੍ਹੇ ਦੁਨੀਆ ਲਈ ਨਵੀਆਂ ਤੋਂ ਨਵੀਆਂ ਚੁਣੌਤੀਆਂ ਖੜ੍ਹੀਆਂ ਹੋ ਰਹੀਆਂ ਨੇ ਅਤੇ ਇਹਨਾਂ ਵਿੱਚੋਂ ਇੱਕ ਵੱਡੀ ਚੁਣੌਤੀ ਜੋ ਇਸ ਵੇਲੇ ਦੁਨੀਆ ਦੇ ਕਈ ਦੇਸ਼ਾਂ ਦੇ ਸਾਹਮਣੇ ਇੱਕ ਵੱਡਾ ਖਤਰਾ ਵੀ ਬਣ ਰਹੀ ਹੈ, ਉਹ ਹੈ ਅਚਾਨਕ ਵਰ੍ਹਦੇ ਤੇਜ਼ ਤਰਾਰ ਮੀਂਹ ਅਤੇ ਹੜ੍ਹ, ਜ਼ਮੀਨ ਖਿਸਕਣ ਦੀਆਂ ਘਟਨਾਵਾਂ। ਇਨ੍ਹੀਂ ਦਿਨੀਂ ਵੀ ਅਸੀਂ ਦੱਖਣ ਭਾਰਤੀ ਸੂਬੇ Kerala ਵਿੱਚ ਇਸ ਦਾ ਵੱਡਾ ਅਸਰ ਵੇਖ ਰਹੇ ਹਾਂ, ਜਿੱਥੇ waynad ਵਿੱਚ 4 ਪਿੰਡ ਅਤੇ ਉਹਨਾਂ ਦੀ ਜ਼ਮੀਨ ਰੁੜ੍ਹ ਗਈ। ਸੋ ਅਜਿਹੇ ਵਿੱਚ ਦੁਨੀਆ ਭਰ ਵਿੱਚ ਇਹ ਜੋ ਜ਼ਮੀਨ ਖਿਸਕਣ ਅਤੇ ਅਚਾਨਕ ਤੇਜ਼ ਹੜ੍ਹਾਂ ਅਤੇ ਪਾਣੀ ਦੇ ਵਹਾਅ ਦੇ ਘਟਨਾਕ੍ਰਮ ਸਾਹਮਣੇ ਆ ਰਹੇ ਨੇ, ਉਹਨਾਂ ਪਿੱਛੇ ਕੀ ਕਾਰਨ ਬਣਦਾ ਹੈ? ਸਾਇੰਸਦਾਨ ਦੱਸਦੇ ਨੇ ਕਿ ਇਸ ਵੇਲੇ ਦੁਨੀਆ ਵਿੱਚ ਉੱਡਦੇ ਦਰਿਆ ਇਸ ਖਤਰੇ ਨੂੰ ਜਨਮ ਦੇ ਰਹੇ ਨੇ। ਹੁਣ ਦਰਿਆਵਾਂ ਬਾਰੇ ਤਾਂ ਤੁਸੀਂ ਬਹੁਤ ਸੁਣਿਆ ਹੋਵੇਗਾ ਕਿ ਪਾਣੀ ਦਾ ਵਹਾਅ ਕਿਵੇਂ ਆਪਣੇ ਕੁਦਰਤੀ ਰਾਹ ਉੱਤੇ ਚੱਲਦਾ ਹੈ, ਪਰ ਇਹ ਉੱਡਣੇ ਦਰਿਆ ਕੀ ਹੁੰਦੇ ਨੇ? ਆਓ ਇਸ ਬਾਰੇ ਜਾਣਦੇ ਹਾਂ ਅੱਜ ਦੇ ਇਸ ਵਿਸ਼ੇਸ਼ ਵੀਡੀਓ ਜ਼ਰੀਏ। ਫਲਾਈਂਗ ਰਿਵਰਸ ਜਾਂ ਫਿਰ ਉੱਡਣ ਵਾਲੇ ਦਰਿਆ, ਇਹਨਾਂ ਦੇ ਬਾਰੇ ਸਾਇੰਸਦਾਨ ਅੱਜਕੱਲ੍ਹ ਵੱਡੇ ਪੱਧਰ ਉੱਤੇ ਗੱਲ ਕਰਨ ਲੱਗੇ ਨੇ। ਦਰਅਸਲ ਹਵਾ ਵਿੱਚ ਨਮੀ ਦੀ ਮਾਤਰਾ ਕਈ ਥਾਵਾਂ ਉੱਤੇ ਕਾਫੀ ਜ਼ਿਆਦਾ ਵੱਧਦੀ ਵੇਖੀ ਗਈ ਹੈ। ਆਕਾਸ਼ ਵਿੱਚ ਦਰਿਆ ਜਾਂ ਉੱਡਣ ਵਾਲੇ ਦਰਿਆ ਪਾਣੀ ਦੇ ਭਾਫ਼ ਦੇ ਲੰਮੇ ਅਤੇ ਚੌੜੇ ਸਤੰਭ ਨੇ, ਜੋ ਆਮ ਤੌਰ 'ਤੇ ਗਰਮ ਤੱਟੀ ਖੇਤਰਾਂ ਵਿੱਚੋਂ ਨਿਕਲਦੇ ਨੇ ਅਤੇ ਧਰੁਵ ਵੱਲ ਵੱਧਦੇ ਨੇ। ਧਰਤੀ ਦੇ ਮੱਧ ਲੈਟੀਟਿਊਡ ਯਾਨੀ ਕਿ ਮੱਧ ਅਕਸ਼ਾਂਸ਼ ਵਿੱਚ ਵਗਣ ਵਾਲੇ ਕੁੱਲ ਜਲ ਵਾਸ਼ਪ ਦਾ ਲਗਭਗ 90% ਹਿੱਸਾ ਇਹੀ ਲੈ ਜਾਂਦੇ ਨੇ। ਇੱਕ ਔਸਤ ਵਾਯੂਮੰਡਲ ਦਰਿਆ ਲਗਭਗ 2000 ਕਿਲੋਮੀਟਰ ਲੰਮਾ, 500 ਕਿਲੋਮੀਟਰ ਚੌੜਾ ਅਤੇ ਲਗਭਗ 3 ਕਿਲੋਮੀਟਰ ਡੂੰਘਾ ਹੁੰਦਾ ਹੈ। ਹਾਲਾਂਕਿ ਹੁਣ ਇਹ ਹੋਰ ਚੌੜੇ ਅਤੇ ਲੰਮੇ ਹੁੰਦੇ ਜਾ ਰਹੇ ਨੇ, ਕੁਝ ਤਾਂ 5000 ਕਿਲੋਮੀਟਰ ਤੋਂ ਵੱਧ ਲੰਮੇ ਵੀ ਹੋ ਗਏ ਨੇ। ਫਿਰ ਵੀ ਇਹ ਸਾਰੇ ਬੱਦਲਾਂ ਤੋਂ ਉਲਟ ਮਨੁੱਖੀ ਨਜ਼ਰ ਲਈ ਅਦਿੱਖ ਨੇ, ਯਾਨੀ ਕਿ ਨਜ਼ਰ ਨਹੀਂ ਆਉਂਦੇ। ਵੱਡੇ ਅਤੇ ਮਜ਼ਬੂਤ ਵਾਯੂਮੰਡਲ ਦਰਿਆ ਉੱਤਰੀ ਅਮਰੀਕਾ ਦੀ ਸਭ ਤੋਂ ਲੰਮੀ ਨਦੀ ਮਿਸੀਸਿਪੀ ਦੀ ਵਹਾਅ ਦਰ ਤੋਂ 15 ਗੁਣਾ ਵੱਧ ਨਮੀ ਨੂੰ ਨਾਲ ਲੈ ਕੇ ਜਾ ਸਕਦੇ ਨੇ। ਇਸ ਦਾ ਸੌਖੇ ਲਫ਼ਜ਼ਾਂ ਵਿੱਚ ਜੇਕਰ ਭਾਵ ਸਮਝਣਾ ਹੋਵੇ ਤਾਂ ਅਸਮਾਨ ਵਿੱਚ ਜਾਂ ਕਹਿ ਲਓ ਕਿ ਵਾਯੂਮੰਡਲ ਵਿੱਚ ਨਮੀ ਦੀ ਮੌਜੂਦਗੀ ਇੱਕ ਦਰਿਆ ਦਾ ਰੂਪ ਧਾਰਨ ਕਰ ਰਹੀ ਹੈ ਤੇ ਇਹ ਸਭ ਕੁਝ ਮਨੁੱਖੀ ਸਰਗਰਮੀਆਂ ਕਰਕੇ ਅਤੇ ਕੁਦਰਤ ਨਾਲ ਛੇੜਛਾੜ ਕਰਨ ਕਰਕੇ ਹੋ ਰਿਹਾ ਹੈ ਅਤੇ ਇਸੇ ਦਾ ਸਿੱਟਾ ਹੈ ਕਿ ਆਲੇ ਦੁਆਲੇ ਨਮੀ ਵਿੱਚ ਵਾਧਾ ਹੋਣ ਕਰਕੇ ਅਚਾਨਕ ਮੀਂਹ ਪੈਣ ਲੱਗਦੇ ਨੇ। ਕਈ ਥਾਵਾਂ ਉੱਤੇ ਬਹੁਤ ਜ਼ਿਆਦਾ ਮੀਂਹ ਪੈ ਜਾਂਦੇ ਨੇ, ਜਿਸ ਕਰਕੇ ਅਚਾਨਕ ਹੜ੍ਹਾਂ ਦਾ ਖਤਰਾ ਬਣ ਜਾਂਦਾ ਹੈ, ਜ਼ਮੀਨਾਂ ਖਿਸਕਦੀਆਂ ਨੇ ਅਤੇ ਉੱਥੇ ਵਸਦੀ ਮਨੁੱਖੀ ਆਬਾਦੀ ਦਾ ਜਾਨੀ ਅਤੇ ਮਾਲੀ ਨੁਕਸਾਨ ਹੋਣ ਲੱਗ ਪਿਆ। ਕੁੱਲ ਮਿਲਾ ਕੇ ਇਹ ਕੁਦਰਤ ਦਾ ਮਨੁੱਖ ਨੂੰ ਇੱਕ ਸੰਕੇਤ ਹੈ ਕਿ ਉਸ ਵੱਲੋਂ ਆਪ ਹੁਦਰੀਆਂ ਕਾਰਵਾਈਆਂ ਨੂੰ ਨਕੇਲ ਪਾਈ ਜਾਵੇ।